ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਵਿਕਰਮਜੀਤ ਸੰਧੂ, YouTube channel Sandhu Mini Mart ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਵਾਈਟ ਕਲਰ ਦੇ ਵਿੱਚ ਇੱਕ ਲਗਜ਼ਰੀ ਗੱਡੀ। ਹਾਂਜੀ, Skoda Rapid. ਹਾਂਜੀ, Skoda Rapid 2012 model, white colour ਦੇ ਵਿੱਚ, ਬਹੁਤ ਸੋਹਣੀ ਵਾਈਟ ਕਲਰ ਦੇ ਵਿੱਚ ਲਗਜ਼ਰੀ ਗੱਡੀ ਹੈ ਜੀ। ਇੱਕ ਵੀ ਪੈਸਾ ਗੱਡੀ ਦੇ ਉੱਤੇ ਤੁਹਾਨੂੰ ਲਾਉਣ ਦੀ ਲੋੜ ਨਹੀਂ, ਬਾਈ ਨੇ ਬਿਲਕੁਲ ਘਰੇ ਸਾਂਭੀ ਹੋਈ ਗੱਡੀ ਹੈ ਜੀ। ਬਠਿੰਡਾ ਏਰੀਆ ਦੇ ਵਿੱਚ ਖੜੀ ਹੈ ਗੱਡੀ। ਤੇ ਗੱਡੀ ਵਿਖਾਉਣ ਤੋਂ ਪਹਿਲਾਂ ਤੁਹਾਨੂੰ ਗੁਜ਼ਾਰਿਸ਼ ਕਰਦੇ ਹਾਂ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਿਰਪਾ ਕਰਕੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਨਾਲ ਹੀ ਦਬਾਓ ਬੈਲ ਦਾ ਬਟਨ, ਤਾਂ ਜੋ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਮੈਂ ਪਹਿਲਾਂ ਵੀ ਗੁਜ਼ਾਰਿਸ਼ ਕਰਦਾ ਹੁੰਦਾ ਕਿ ਜੇ ਤੁਹਾਡੇ ਕੋਲੇ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਸਾਧਨ ਵਿਕਾਊ ਆ, ਤੁਸੀਂ ਕਿਸੇ ਵੀ ਤਰ੍ਹਾਂ ਦੀ ਸਾਡੇ ਤੋਂ ਐਡਵਰਟਾਈਜ਼ਮੈਂਟ ਕਰਵਾਉਣੀ ਹੈ, ਤਾਂ ਤੁਸੀਂ ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ 9041734061। ਹਾਂਜੀ, ਤੁਸੀਂ ਉਹ 'ਤੇ ਮੈਨੂੰ WhatsApp ਜਾਂ ਕਾਲ ਕਰਕੇ ਆਪਣੇ ਕਿਸੇ ਵੀ ਸਾਧਨ ਜਾਂ ਕਿਸੇ ਵੀ ਬਿਜ਼ਨਸ ਦੀ ਐਡਵਰਟਾਈਜ਼ਮੈਂਟ ਬਿਲਕੁਲ ਫ੍ਰੀ ਦੇ ਵਿੱਚ ਕਰਵਾ ਸਕਦੇ ਹੋ। ਹਾਂਜੀ, ਤਾਂ ਜ਼ਿਆਦਾ ਸਮਾਂ ਖਰਾਬ ਨਾ ਕਰਦੇ ਹੋਏ ਆਓ ਵੇਖਦੇ ਹਾਂ Skoda Rapid 2012 model, white colour ਦੇ ਵਿੱਚ ਲਗਜ਼ਰੀ ਕਾਰ, ਬਿਲਕੁਲ ਇੰਜਨ ਗੇਅਰ ਦੀ, ਟਾਇਰ ਵਗੈਰਾ, ਬੈਟਰੀ ਵਗੈਰਾ ਬਾਈ ਕਹਿੰਦਾ ਸਭ ਕੁਝ ਨਿਊ ਹੈ ਜੀ। ਗੱਡੀ ਤੇ ਇੱਕ ਵੀ ਪੈਸਾ ਲਾਉਣ ਦੀ ਲੋੜ ਨਹੀਂ। ਆਓ ਪਹਿਲਾਂ ਗੱਡੀ ਵੇਖਦੇ ਹਾਂ ਅਤੇ ਜਦੋਂ ਤੁਹਾਨੂੰ ਗੱਡੀ ਵਿਖਾਈ ਜਾਊਗੀ, ਨਾਲ ਹੀ ਓਨਰ ਦਾ ਨੰਬਰ ਸਕਰੀਨ ਤੇ ਚਲਾ ਦਿੱਤਾ ਜਾਏਗਾ। ਜੇ ਤੁਸੀਂ ਗੱਡੀ ਖਰੀਦਣੀ ਹੈ ਤਾਂ ਬਾਈ ਨਾਲ ਕੰਟੈਕਟ ਕਰਕੇ ਸਕਰੀਨ ਵਾਲੇ ਨੰਬਰ ਤੇ ਤੁਸੀਂ ਉਹਨਾਂ ਨਾਲ ਹੋਰ ਜਾਣਕਾਰੀ ਲੈ ਸਕਦੇ ਹੋ ਅਤੇ ਗੱਡੀ ਤੱਕ ਪਹੁੰਚ ਸਕਦੇ ਹੋ। ਹਾਂਜੀ, ਸੋ ਜ਼ਿਆਦਾ ਸਮਾਂ ਖਰਾਬ ਨਾ ਕਰਦੇ ਹੋਏ ਆਓ ਪਹਿਲਾਂ ਗੱਡੀ ਵੇਖਦੇ ਹਾਂ ਤੇ ਫਿਰ ਕਰਦੇ ਹਾਂ ਗੱਡੀ ਦੇ ਰੇਟ ਦੀ ਗੱਲ। ਤੇ ਆਜੋ ਪਹਿਲਾਂ ਗੱਡੀ ਵੇਖੀਏ। ਹਾਂਜੀ, ਇਹ ਸੀ Skoda Rapid 2012 model, white colour ਦੇ ਵਿੱਚ ਬਹੁਤ ਹੀ ਸੋਹਣੀ ਗੱਡੀ। ਉਮੀਦ ਕਰਦੇ ਹਾਂ ਤੁਹਾਨੂੰ ਗੱਡੀ ਪਸੰਦ ਆਈ ਹੋਊਗੀ। ਜੇ ਗੱਡੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਹੀ ਸਬਸਕ੍ਰਾਈਬ ਕਰ ਦਿਓ ਜੀ, ਜੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।